ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. 1 ਜਨਵਰੀ 2026 ਤੋਂ ਫਰਾਂਸ ਨੇ ਆਪਣੀ ਇਮੀਗ੍ਰੇਸ਼ਨ ਨੀਤੀ ਦੇ ਵਿੱਚ ਮਹੱਤਵਪੂਰਨ ਬਦਲਾਅ ਲਿਆ ਹੈ। ਹੁਣ ਕੁਝ ਬਹੁ ਸਾਲਾ ਰਿਹਾਇਸ਼ੀ ਪਰਮਿਟਾਂ, ਲੰਬੇ ਸਮੇਂ ਦੇ ਨਿਵਾਸ ਕਾਰਡ ਅਤੇ ਨਾਗਰਿਕਤਾ ਅਰਜ਼ੀਆਂ ਦੇ ਲਈ ਫ੍ਰੈਂਚ ਭਾਸ਼ਾ ਅਤੇ ਨਾਗਰਿਕਤਾ ਪ੍ਰਕਿਰਿਆਵਾਂ ਲਾਜ਼ਮੀ ਹੋ ਗਈਆਂ ਨੇ। ਨਵੇਂ ਨਿਯਮ 2024 ਦੇ ਵਿਆਪਕ ਇਮੀਗ੍ਰੇਸ਼ਨ ਕਾਨੂੰਨ ਤੋਂ ਆਉਂਦੇ ਨੇ, ਜਿਹੜੇ ਲੰਬੇ ਸਮੇਂ ਦੇ ਨਿਵਾਸੀਆਂ ਤੇ ਨਾਗਰਿਕ ਬਣਨ ਵਾਲੇ ਵਿਅਕਤੀਆਂ ਦੇ ਲਈ ਏਕੀਕਰਨ ਮਿਆਰ ਨੂੰ ਮਜ਼ਬੂਤ ਕਰਨ ਦੇ ਉਦੇਸ਼ ਦੇ ਨਾਲ ਲਾਗੂ ਕੀਤੇ ਗਏ ਨੇ। ਬਹੁ ਸਾਲਾ ਨਿਵਾਸ ਪਰਮਿਟ ਦੇ ਲਈ ਹੁਣ ਬਿਨੈਕਾਰਾਂ ਨੂੰ ਘੱਟੋ-ਘੱਟ A2 ਪੱਧਰ ਦੀ ਫ੍ਰੈਂਚ ਭਾਸ਼ਾ ਸਾਬਤ ਕਰਨੀ ਪਵੇਗੀ। ਇਹ ਨਿਯਮ ਤਨਖਾਹਦਾਰ ਕਰਮਚਾਰੀ, ਪਰਿਵਾਰਕ ਜੀਵਨ ਪਰਮਿਟ ਧਾਰਕ, ਉਦਮੀ ਅਤੇ ਕੁਝ ਪੇਸ਼ੇਵਰਾਂ ਵਰਗਾਂ ਉੱਤੇ ਲਾਗੂ ਹੁੰਦੇ ਨੇ। ਪਹਿਲਾਂ ਬਿਨੈਕਾਰਾਂ ਨੂੰ ਸਿਰਫ ਇਹ ਦਿਖਾਉਣਾ ਪੈਂਦਾ ਸੀਗਾ ਕਿ ਉਹ ਫ੍ਰੈਂਚ ਸਿੱਖ ਰਹੇ ਨੇ, ਪਰ ਹੁਣ 10 ਸਾਲਾਂ ਦੇ ਨਿਵਾਸ ਕਾਰਡ ਦੇ ਲਈ ਭਾਸ਼ਾ ਦੀ ਲੋੜ ਹੁਣ A2 ਤੋਂ B1 ਤੱਕ ਵਧਾ ਦਿੱਤੀ ਗਈ ਹੈ।
ਫਰਾਂਸ ਦੇ ਵਿੱਚ 1 ਜਨਵਰੀ 2026 ਤੋਂ ਇੱਕ ਮਹੱਤਵਪੂਰਨ ਇਮੀਗ੍ਰੇਸ਼ਨ ਅਪਡੇਟ ਲਾਗੂ ਹੋ ਗਿਆ ਹੈ। ਹੁਣ ਕੁਝ ਬਹੁਤ ਸਾਲਾ ਰਿਹਾਇਸ਼ੀ ਪਰਮਿਟਾਂ, ਲੰਬੇ ਸਮੇਂ ਦੇ ਨਿਵਾਸ ਕਾਰਡ ਅਤੇ ਨਾਗਰਿਕਤਾ ਅਰਜ਼ੀਆਂ ਦੇ ਲਈ ਫ੍ਰੈਂਚ ਭਾਸ਼ਾ ਅਤੇ ਨਾਗਰਿਕਤਾ ਪ੍ਰੀਖਿਆ ਲਾਜ਼ਮੀ ਹੋ ਗਈਆਂ ਨੇ। ਇਹ ਨਵੇਂ ਨਿਯਮ 2024 ਦੇ ਵਿਆਪਕ ਇਮੀਗ੍ਰੇਸ਼ਨ ਕਾਨੂੰਨ ਤੋਂ ਆਉਂਦੇ ਨੇ, ਜਿਸ ਦਾ ਉਦੇਸ਼ ਲੰਬੇ ਸਮੇਂ ਦੇ ਨਿਵਾਸੀਆਂ ਅਤੇ ਨਾਗਰਿਕ ਬਣਨ ਵਾਲੇ ਵਿਅਕਤੀਆਂ ਲਈ ਏਕੀਕਰਨ ਮਿਆਰ ਨੂੰ ਮਜ਼ਬੂਤ ਕਰਨਾ ਹੈ। ਹੁਣ ਬਹੁਤ ਸਾਲਾ ਨਿਵਾਸ ਪਰਮਿਟ ਲਈ ਬਿਨੈਕਾਰਾਂ ਨੂੰ ਘੱਟੋ-ਘੱਟ A2 ਪੱਧਰ ਦੀ ਫ੍ਰੈਂਚ ਭਾਸ਼ਾ ਸਾਬਤ ਕਰਨੀ ਪਵੇਗੀ। ਇਹ ਨਿਯਮ ਤਨਖਾਹਦਾਰ ਕਰਮਚਾਰੀ, ਪਰਿਵਾਰਕ ਜੀਵਨ ਪਰਮਿਟ ਧਾਰਕ, ਉਦਮੀ, ਸਵੈ ਰੁਜ਼ਗਾਰ ਪੇਸ਼ੇਵਰ ਅਤੇ ਵਕੀਲ, ਡਾਕਟਰ, ਆਰਕੀਟੈਕਟ ਵਰਗੇ ਨਿਯੰਤਰਿਤ ਪੇਸ਼ਿਆਂ ਉੱਤੇ ਲਾਗੂ ਹੁੰਦਾ ਹੈ। ਪਹਿਲਾਂ ਬਿਨੈਕਾਰ ਨੂੰ ਸਿਰਫ ਇਹ ਦਿਖਾਉਣਾ ਪੈਂਦਾ ਸੀ ਕਿ ਉਹ ਫ੍ਰੈਂਚ ਸਿੱਖਦੇ ਨੇ। 10 ਸਾਲਾ ਨਿਵਾਸ ਕਾਰਡ ਦੇ ਲਈ ਹੁਣ ਭਾਸ਼ਾ ਪੱਧਰ A2 B1 ਕੀਤਾ ਗਿਆ। ਇਸ ਦੇ ਨਾਲ ਨਾਲ ਫ੍ਰੈਂਚ ਨਾਗਰਿਕਤਾ ਦੇ ਲਈ ਲੋੜ B1 ਤੋਂ B2 ਹੋ ਗਈ ਹੈ। ਭਾਸ਼ਾ ਟੈਸਟ ਪ੍ਰਮਾਣਿਤ ਡਿਪਲੋਮੇਟਾ ਜਾਂ ਫਿਰ ਕਾਫੀ ਫ੍ਰੈਂਚ ਸਕੂਲਿੰਗ ਦਾ ਸਬੂਤ ਮੰਨਿਆ ਜਾਵੇਗਾ। ਕੁਝ ਸ਼੍ਰੇਣੀਆਂ ਜਿਵੇਂ ਕਿ ਬਹੁਤ ਸਾਲਾ ਪ੍ਰਤਿਭਾ ਪਰਮਿਟ, ਇੰਟਰਾ ਕਾਰਪੋਰੇਟ ਟ੍ਰਾਂਸਫਰ, ਸ਼ਰਨਾਰਥੀ ਤੇ ਕੁਝ ਅੰਤਰਰਾਸ਼ਟਰੀ ਸਮਝੌਤੇ ਦੇ ਲਾਭਪਾਤਰੀ ਇਹਨਾਂ ਨਵੇਂ ਉੱਚ ਭਾਸ਼ਾ ਮਿਆਰਾਂ ਤੋਂ ਛੂਟ ਪ੍ਰਾਪਤ ਨੇ। ਭਾਸ਼ਾ ਟੈਸਟ ਤੋਂ ਇਲਾਵਾ ਨਵੇਂ ਨਿਯਮਾਂ ਦੇ ਤਹਿਤ ਗੈਰ ਯੂਰਪੀ ਨਾਗਰਿਕਾਂ ਨੂੰ ਹੁਣ ਇੱਕ ਨਾਗਰਿਕ ਪ੍ਰੀਖਿਆ ਵਜੋਂ ਪਾਸ ਕਰਨੀ ਪਵੇਗੀ। ਇਹ 45 ਮਿੰਟ ਦਾ ਬਹੁ ਚੋਣ ਵਾਲਾ ਟੈਸਟ ਹੁੰਦਾ ਹੈ, ਜਿਸ ਲਈ ਘੱਟੋ-ਘੱਟ 80% ਸਕੋਰ ਲਾਜ਼ਮੀ ਹੈ। ਇਸ ਟੈਸਟ ਦੇ ਵਿੱਚ ਫਰਾਂਸ ਦੇ ਗਣਤੰਤਰ ਸਿਧਾਂਤ, ਨਿਵਾਸੀਆਂ ਦੇ ਅਧਿਕਾਰ ਅਤੇ ਫਰਜ਼ ਸ਼ਾਮਲ ਹੁੰਦੇ ਨੇ। ਛੋਟੇ ਪਰਮਿਟ ਨਿਭਾਉਣ ਵਾਲੇ, ਕੁਝ ਅੰਤਰਰਾਸ਼ਟਰੀ ਸਮਝੌਤਿਆਂ ਦੇ ਲਾਭਪਾਤਰੀ, 65 ਸਾਲ ਤੋਂ ਵੱਧ ਉਮਰ ਦੇ ਵਿਅਕਤੀ ਅਤੇ ਅਪਾਹਜ ਜਾਂ ਪੁਰਾਣੀ ਸਿਹਤ ਸਥਿਤੀ ਵਾਲੇ ਵਿਅਕਤੀ ਇਸ ਟੈਸਟ ਤੋਂ ਛੂਟ ਪ੍ਰਾਪਤ ਕਰ ਸਕਦੇ ਨੇ। ਜੇਕਰ ਕੋਈ ਬਿਨੈਕਾਰ ਨਵੀਆਂ ਭਾਸ਼ਾ ਜਾਂ ਨਾਗਰਿਕਤਾ ਦੀਆਂ ਲੋੜਾਂ ਪੂਰੀ ਕਰਨ ਦੇ ਵਿੱਚ ਅਸਫਲ ਰਹਿੰਦਾ ਹੈ, ਤਾਂ ਉਹ ਸੰਬੰਧਿਤ ਪਰਮਿਟ ਜਾਂ ਨਾਗਰਿਕਤਾ ਦੇ ਲਈ ਯੋਗ ਨਹੀਂ ਹੋਵੇਗਾ। ਇਸ ਸਥਿਤੀ ਦੇ ਵਿੱਚ ਉਹਨਾਂ ਨੂੰ ਅਸਥਾਈ ਪਰਮਿਟਾਂ ਤੇ ਹੀ ਰਹਿਣਾ ਪੈ ਸਕਦਾ ਹੈ, ਜਿਸ ਦੇ ਨਵੀਨੀਕਰਨ ਉੱਤੇ ਸੀਮਾਵਾਂ ਹੁੰਦੀਆਂ ਨੇ ਅਤੇ ਜੋ ਸੰਭਾਵੀ ਤੌਰ ਤੇ ਠਹਿਰਨ ਸਮੇਂ ਨੂੰ ਘਟਾ ਸਕਦੀਆਂ ਨੇ। ਫਰਾਂਸ ਦੇ ਨਵਾਂ ਇਮੀਗ੍ਰੇਸ਼ਨ ਫਰੇਮਵਰਕ 1 ਜਨਵਰੀ 2026 ਤੋਂ ਪੂਰੀ ਤਰ੍ਹਾਂ ਲਾਗੂ ਹੋ ਗਿਆ, ਜਿਸ ਦੇ ਵਿੱਚ ਪਹਿਲਾਂ ਕਈ ਪੜਾਵਾਂ ਦੇ ਵਿੱਚ ਨਵੇਂ ਨਿਯਮਾਂ ਨੂੰ ਅਸਫਲ ਦੇ ਵਿੱਚ ਲਿਆਂਦਾ ਗਿਆ ਸੀ।
ਕੁੱਲ ਮਿਲਾ ਕੇ ਇਹ ਨਵਾਂ ਨਿਯਮ ਫਰਾਂਸ ਦੇ ਵਿੱਚ ਲੰਬੇ ਸਮੇਂ ਦੇ ਲਈ ਰਿਹਾਇਸ਼ ਜਾਂ ਨਾਗਰਿਕਤਾ ਚਾਹੁਣ ਵਾਲੇ ਵਿਦੇਸ਼ੀਆਂ ਦੇ ਲਈ ਇੱਕ ਅਹਿਮ ਪਰਿਵਰਤਨ ਹੈ। ਭਾਸ਼ਾ ਤੇ ਨਾਗਰਿਕਤਾ ਦੀਆਂ ਉੱਚ ਲੋੜਾਂ ਦੇ ਨਾਲ ਫਰਾਂਸ ਇਹ ਯਕੀਨੀ ਬਣਾਉਂਦਾ ਹੈ ਕਿ ਨਵੇਂ ਨਿਵਾਸੀ ਦੇਸ਼ ਦੇ ਸਮਾਜ ਅਤੇ ਕਾਨੂੰਨੀ ਮਿਆਰਾਂ ਦੇ ਨਾਲ ਪੂਰੀ ਤਰ੍ਹਾਂ ਏਕੀਕ੍ਰਿਤ ਹੋ ਸਕਣ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. 1 ਜਨਵਰੀ 2026 ਤੋਂ ਫਰਾਂਸ ਨੇ ਆਪਣੀ ਇਮੀਗ੍ਰੇਸ਼ਨ ਨੀਤੀ ਦੇ ਵਿੱਚ ਮਹੱਤਵਪੂਰਨ ਬਦਲਾਅ ਲਿਆ ਹੈ। ਹੁਣ ਕੁਝ ਬਹੁ ਸਾਲਾ ਰਿਹਾਇਸ਼ੀ ਪਰਮਿਟਾਂ, ਲੰਬੇ ਸਮੇਂ ਦੇ ਨਿਵਾਸ ਕਾਰਡ ਅਤੇ ਨਾਗਰਿਕਤਾ ਅਰਜ਼ੀਆਂ ਦੇ ਲਈ ਫ੍ਰੈਂਚ ਭਾਸ਼ਾ ਅਤੇ ਨਾਗਰਿਕਤਾ ਪ੍ਰਕਿਰਿਆਵਾਂ ਲਾਜ਼ਮੀ ਹੋ ਗਈਆਂ ਨੇ। ਨਵੇਂ ਨਿਯਮ 2024 ਦੇ ਵਿਆਪਕ ਇਮੀਗ੍ਰੇਸ਼ਨ ਕਾਨੂੰਨ ਤੋਂ ਆਉਂਦੇ ਨੇ, ਜਿਹੜੇ ਲੰਬੇ ਸਮੇਂ ਦੇ ਨਿਵਾਸੀਆਂ ਤੇ ਨਾਗਰਿਕ ਬਣਨ ਵਾਲੇ ਵਿਅਕਤੀਆਂ ਦੇ ਲਈ ਏਕੀਕਰਨ ਮਿਆਰ ਨੂੰ ਮਜ਼ਬੂਤ ਕਰਨ ਦੇ ਉਦੇਸ਼ ਦੇ ਨਾਲ ਲਾਗੂ ਕੀਤੇ ਗਏ ਨੇ। ਬਹੁ ਸਾਲਾ ਨਿਵਾਸ ਪਰਮਿਟ ਦੇ ਲਈ ਹੁਣ ਬਿਨੈਕਾਰਾਂ ਨੂੰ ਘੱਟੋ-ਘੱਟ A2 ਪੱਧਰ ਦੀ ਫ੍ਰੈਂਚ ਭਾਸ਼ਾ ਸਾਬਤ ਕਰਨੀ ਪਵੇਗੀ। ਇਹ ਨਿਯਮ ਤਨਖਾਹਦਾਰ ਕਰਮਚਾਰੀ, ਪਰਿਵਾਰਕ ਜੀਵਨ ਪਰਮਿਟ ਧਾਰਕ, ਉਦਮੀ ਅਤੇ ਕੁਝ ਪੇਸ਼ੇਵਰਾਂ ਵਰਗਾਂ ਉੱਤੇ ਲਾਗੂ ਹੁੰਦੇ ਨੇ। ਪਹਿਲਾਂ ਬਿਨੈਕਾਰਾਂ ਨੂੰ ਸਿਰਫ ਇਹ ਦਿਖਾਉਣਾ ਪੈਂਦਾ ਸੀਗਾ ਕਿ ਉਹ ਫ੍ਰੈਂਚ ਸਿੱਖ ਰਹੇ ਨੇ, ਪਰ ਹੁਣ 10 ਸਾਲਾਂ ਦੇ ਨਿਵਾਸ ਕਾਰਡ ਦੇ ਲਈ ਭਾਸ਼ਾ ਦੀ ਲੋੜ ਹੁਣ A2 ਤੋਂ B1 ਤੱਕ ਵਧਾ ਦਿੱਤੀ ਗਈ ਹੈ।
ਫਰਾਂਸ ਦੇ ਵਿੱਚ 1 ਜਨਵਰੀ 2026 ਤੋਂ ਇੱਕ ਮਹੱਤਵਪੂਰਨ ਇਮੀਗ੍ਰੇਸ਼ਨ ਅਪਡੇਟ ਲਾਗੂ ਹੋ ਗਿਆ ਹੈ। ਹੁਣ ਕੁਝ ਬਹੁਤ ਸਾਲਾ ਰਿਹਾਇਸ਼ੀ ਪਰਮਿਟਾਂ, ਲੰਬੇ ਸਮੇਂ ਦੇ ਨਿਵਾਸ ਕਾਰਡ ਅਤੇ ਨਾਗਰਿਕਤਾ ਅਰਜ਼ੀਆਂ ਦੇ ਲਈ ਫ੍ਰੈਂਚ ਭਾਸ਼ਾ ਤੇ ਨਾਗਰਿਕਤਾ ਪ੍ਰੀਖਿਆ ਲਾਜ਼ਮੀ ਹੋ ਗਈਆਂ ਨੇ। ਇਹ ਨਵੇਂ ਨਿਯਮ 2024 ਦੇ ਵਿਆਪਕ ਇਮੀਗ੍ਰੇਸ਼ਨ ਕਾਨੂੰਨ ਤੋਂ ਆਉਂਦੇ ਨੇ, ਜਿਸ ਦਾ ਉਦੇਸ਼ ਲੰਬੇ ਸਮੇਂ ਦੇ ਨਿਵਾਸੀਆਂ ਤੇ ਨਾਗਰਿਕ ਬਣਨ ਵਾਲੇ ਵਿਅਕਤੀਆਂ ਲਈ ਏਕੀਕਰਨ ਮਿਆਰ ਨੂੰ ਮਜ਼ਬੂਤ ਕਰਨਾ ਹੈ। ਹੁਣ ਬਹੁਤ ਸਾਲਾ ਨਿਵਾਸ ਪਰਮਿਟ ਲਈ ਬਿਨੈਕਾਰਾਂ ਨੂੰ ਘੱਟੋ-ਘੱਟ A2 ਪੱਧਰ ਦੀ ਫ੍ਰੈਂਚ ਭਾਸ਼ਾ ਸਾਬਤ ਕਰਨੀ ਪਵੇਗੀ। ਇਹ ਨਿਯਮ ਤਨਖਾਹਦਾਰ ਕਰਮਚਾਰੀ, ਪਰਿਵਾਰਕ ਜੀਵਨ ਪਰਮਿਟ ਧਾਰਕ, ਉਦਮੀ, ਸਵੈ ਰੁਜ਼ਗਾਰ ਪੇਸ਼ੇਵਰ ਅਤੇ ਵਕੀਲ, ਡਾਕਟਰ, ਆਰਕੀਟੈਕਟ ਵਰਗੇ ਨਿਯੰਤਰਿਤ ਪੇਸ਼ਿਆਂ ਉੱਤੇ ਲਾਗੂ ਹੁੰਦਾ ਹੈ। ਪਹਿਲਾਂ ਬਿਨੈਕਾਰ ਨੂੰ ਸਿਰਫ ਇਹ ਦਿਖਾਉਣਾ ਪੈਂਦਾ ਸੀ ਕਿ ਉਹ ਫ੍ਰੈਂਚ ਸਿੱਖ ਰਹੇ ਨੇ। 10 ਸਾਲਾ ਨਿਵਾਸ ਕਾਰਡ ਦੇ ਲਈ ਹੁਣ ਭਾਸ਼ਾ ਪੱਧਰ A2 B1 ਕੀਤਾ ਗਿਆ। ਇਸ ਦੇ ਨਾਲ ਨਾਲ ਫ੍ਰੈਂਚ ਨਾਗਰਿਕਤਾ ਦੇ ਲਈ ਲੋੜ B1 ਤੋਂ B2 ਹੋ ਗਈ ਹੈ। ਭਾਸ਼ਾ ਟੈਸਟ ਪ੍ਰਮਾਣਿਤ ਡਿਪਲੋਮੇਟਾ ਜਾਂ ਫਿਰ ਕਾਫੀ ਫ੍ਰੈਂਚ ਸਕੂਲਿੰਗ ਦਾ ਸਬੂਤ ਮੰਨਿਆ ਜਾਵੇਗਾ। ਕੁਝ ਸ਼੍ਰੇਣੀਆਂ ਜਿਵੇਂ ਕਿ ਬਹੁਤ ਸਾਲਾ ਪ੍ਰਤਿਭਾ ਪਰਮਿਟ, ਇੰਟਰਾ ਕਾਰਪੋਰੇਟ ਟ੍ਰਾਂਸਫਰ, ਸ਼ਰਨਾਰਥੀ ਤੇ ਕੁਝ ਅੰਤਰਰਾਸ਼ਟਰੀ ਸਮਝੌਤੇ ਦੇ ਲਾਭਪਾਤਰੀ ਇਹਨਾਂ ਨਵੇਂ ਉੱਚ ਭਾਸ਼ਾ ਮਿਆਰਾਂ ਤੋਂ ਛੂਟ ਪ੍ਰਾਪਤ ਨੇ। ਭਾਸ਼ਾ ਟੈਸਟ ਤੋਂ ਇਲਾਵਾ ਨਵੇਂ ਨਿਯਮਾਂ ਦੇ ਤਹਿਤ ਗੈਰ ਯੂਰਪੀ ਨਾਗਰਿਕਾਂ ਨੂੰ ਹੁਣ ਇੱਕ ਨਾਗਰਿਕ ਪ੍ਰੀਖਿਆ ਵਜੋਂ ਪਾਸ ਕਰਨੀ ਪਵੇਗੀ। ਇਹ 45 ਮਿੰਟ ਦਾ ਬਹੁ ਚੋਣ ਵਾਲਾ ਟੈਸਟ ਹੁੰਦਾ ਹੈ, ਜਿਸ ਲਈ ਘੱਟੋ-ਘੱਟ 80% ਸਕੋਰ ਲਾਜ਼ਮੀ ਹੈ। ਇਸ ਟੈਸਟ ਦੇ ਵਿੱਚ ਫਰਾਂਸ ਦੇ ਗਣਤੰਤਰ ਸਿਧਾਂਤ, ਨਿਵਾਸੀਆਂ ਦੇ ਅਧਿਕਾਰ ਅਤੇ ਫਰਜ਼ ਸ਼ਾਮਲ ਹੁੰਦੇ ਨੇ। ਛੋਟੇ ਪਰਮਿਟ ਨਿਭਾਉਣ ਵਾਲੇ, ਕੁਝ ਅੰਤਰਰਾਸ਼ਟਰੀ ਸਮਝੌਤਿਆਂ ਦੇ ਲਾਭਪਾਤਰੀ, 65 ਸਾਲ ਤੋਂ ਵੱਧ ਉਮਰ ਦੇ ਵਿਅਕਤੀ ਅਤੇ ਅਪਾਹਜ ਜਾਂ ਪੁਰਾਣੀ ਸਿਹਤ ਸਥਿਤੀ ਵਾਲੇ ਵਿਅਕਤੀ ਇਸ ਟੈਸਟ ਤੋਂ ਛੂਟ ਪ੍ਰਾਪਤ ਕਰ ਸਕਦੇ ਨੇ।
ਜੇਕਰ ਕੋਈ ਬਿਨੈਕਾਰ ਨਵੀਆਂ ਭਾਸ਼ਾ ਜਾਂ ਨਾਗਰਿਕਤਾ ਦੀਆਂ ਲੋੜਾਂ ਪੂਰੀ ਕਰਨ ਦੇ ਵਿੱਚ ਅਸਫਲ ਰਹਿੰਦਾ ਹੈ, ਤਾਂ ਉਹ ਸੰਬੰਧਿਤ ਪਰਮਿਟ ਜਾਂ ਨਾਗਰਿਕਤਾ ਦੇ ਲਈ ਯੋਗ ਨਹੀਂ ਹੋਵੇਗਾ। ਇਸ ਸਥਿਤੀ ਦੇ ਵਿੱਚ ਉਹਨਾਂ ਨੂੰ ਅਸਥਾਈ ਪਰਮਿਟਾਂ ਤੇ ਹੀ ਰਹਿਣਾ ਪੈ ਸਕਦਾ ਹੈ, ਜਿਸ ਦੇ ਨਵੀਨੀਕਰਨ ਉੱਤੇ ਸੀਮਾਵਾਂ ਹੁੰਦੀਆਂ ਨੇ ਅਤੇ ਜੋ ਸੰਭਾਵੀ ਤੌਰ ਤੇ ਠਹਿਰਨ ਸਮੇਂ ਨੂੰ ਘਟਾ ਸਕਦੀਆਂ ਨੇ। ਫਰਾਂਸ ਦੇ ਨਵਾਂ ਇਮੀਗ੍ਰੇਸ਼ਨ ਫਰੇਮਵਰਕ 1 ਜਨਵਰੀ 2026 ਤੋਂ ਪੂਰੀ ਤਰ੍ਹਾਂ ਲਾਗੂ ਹੋ ਗਿਆ, ਜਿਸ ਦੇ ਵਿੱਚ ਪਹਿਲਾਂ ਕਈ ਪੜਾਵਾਂ ਦੇ ਵਿੱਚ ਨਵੇਂ ਨਿਯਮਾਂ ਨੂੰ ਅਸਫਲ ਦੇ ਵਿੱਚ ਲਿਆਂਦਾ ਗਿਆ ਸੀ। ਕੁੱਲ ਮਿਲਾ ਕੇ ਇਹ ਨਵਾਂ ਨਿਯਮ ਫਰਾਂਸ ਦੇ ਵਿੱਚ ਲੰਬੇ ਸਮੇਂ ਦੇ ਲਈ ਰਿਹਾਇਸ਼ ਜਾਂ ਨਾਗਰਿਕਤਾ ਚਾਹੁਣ ਵਾਲੇ ਵਿਦੇਸ਼ੀਆਂ ਦੇ ਲਈ ਇੱਕ ਅਹਿਮ ਪਰਿਵਰਤਨ ਹੈ। ਭਾਸ਼ਾ ਤੇ ਨਾਗਰਿਕਤਾ ਦੀਆਂ ਉੱਚ ਲੋੜਾਂ ਦੇ ਨਾਲ ਫਰਾਂਸ ਇਹ ਯਕੀਨੀ ਬਣਾਉਂਦਾ ਹੈ ਕਿ ਨਵੇਂ ਨਿਵਾਸੀ ਦੇਸ਼ ਦੇ ਸਮਾਜ ਅਤੇ ਕਾਨੂੰਨੀ ਮਿਆਰਾਂ ਦੇ ਨਾਲ ਪੂਰੀ ਤਰ੍ਹਾਂ ਏਕੀਕ੍ਰਿਤ ਹੋ ਸਕਣ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. 1 ਜਨਵਰੀ 2026 ਤੋਂ ਫਰਾਂਸ ਨੇ ਆਪਣੀ ਇਮੀਗ੍ਰੇਸ਼ਨ ਨੀਤੀ ਦੇ ਵਿੱਚ ਮਹੱਤਵਪੂਰਨ ਬਦਲਾਅ ਲਿਆ ਹੈ। ਹੁਣ ਕੁਝ ਬਹੁ ਸਾਲਾ ਰਿਹਾਇਸ਼ੀ ਪਰਮਿਟਾਂ, ਲੰਬੇ ਸਮੇਂ ਦੇ ਨਿਵਾਸ ਕਾਰਡ ਅਤੇ ਨਾਗਰਿਕਤਾ ਅਰਜ਼ੀਆਂ ਦੇ ਲਈ ਫ੍ਰੈਂਚ ਭਾਸ਼ਾ ਅਤੇ ਨਾਗਰਿਕਤਾ ਪ੍ਰਕਿਰਿਆਵਾਂ ਲਾਜ਼ਮੀ ਹੋ ਗਈਆਂ ਨੇ। ਨਵੇਂ ਨਿਯਮ 2024 ਦੇ ਵਿਆਪਕ ਇਮੀਗ੍ਰੇਸ਼ਨ ਕਾਨੂੰਨ ਤੋਂ ਆਉਂਦੇ ਨੇ, ਜਿਹੜੇ ਲੰਬੇ ਸਮੇਂ ਦੇ ਨਿਵਾਸੀਆਂ ਤੇ ਨਾਗਰਿਕ ਬਣਨ ਵਾਲੇ ਵਿਅਕਤੀਆਂ ਦੇ ਲਈ ਏਕੀਕਰਨ ਮਿਆਰ ਨੂੰ ਮਜ਼ਬੂਤ ਕਰਨ ਦੇ ਉਦੇਸ਼ ਦੇ ਨਾਲ ਲਾਗੂ ਕੀਤੇ ਗਏ ਨੇ। ਬਹੁ ਸਾਲਾ ਨਿਵਾਸ ਪਰਮਿਟ ਦੇ ਲਈ ਹੁਣ ਬਿਨੈਕਾਰਾਂ ਨੂੰ ਘੱਟੋ-ਘੱਟ A2 ਪੱਧਰ ਦੀ ਫ੍ਰੈਂਚ ਭਾਸ਼ਾ ਸਾਬਤ ਕਰਨੀ ਪਵੇਗੀ। ਇਹ ਨਿਯਮ ਤਨਖਾਹਦਾਰ ਕਰਮਚਾਰੀ, ਪਰਿਵਾਰਕ ਜੀਵਨ ਪਰਮਿਟ ਧਾਰਕ, ਉਦਮੀ ਅਤੇ ਕੁਝ ਪੇਸ਼ੇਵਰਾਂ ਵਰਗਾਂ ਉੱਤੇ ਲਾਗੂ ਹੁੰਦੇ ਨੇ। ਪਹਿਲਾਂ ਬਿਨੈਕਾਰਾਂ ਨੂੰ ਸਿਰਫ ਇਹ ਦਿਖਾਉਣਾ ਪੈਂਦਾ ਸੀਗਾ ਕਿ ਉਹ ਫ੍ਰੈਂਚ ਸਿੱਖ ਰਹੇ ਨੇ, ਪਰ ਹੁਣ 10 ਸਾਲਾਂ ਦੇ ਨਿਵਾਸ ਕਾਰਡ ਦੇ ਲਈ ਭਾਸ਼ਾ ਦੀ ਲੋੜ ਹੁਣ A2 ਤੋਂ B1 ਤੱਕ ਵਧਾ ਦਿੱਤੀ ਗਈ ਹੈ।
ਫਰਾਂਸ ਦੇ ਵਿੱਚ 1 ਜਨਵਰੀ 2026 ਤੋਂ ਇੱਕ ਮਹੱਤਵਪੂਰਨ ਇਮੀਗ੍ਰੇਸ਼ਨ ਅਪਡੇਟ ਲਾਗੂ ਹੋ ਗਿਆ ਹੈ। ਹੁਣ ਕੁਝ ਬਹੁ ਸਾਲਾ ਰਿਹਾਇਸ਼ੀ ਪਰਮਿਟਾਂ, ਲੰਬੇ ਸਮੇਂ ਦੇ ਨਿਵਾਸ ਕਾਰਡ ਅਤੇ ਨਾਗਰਿਕਤਾ ਅਰਜ਼ੀਆਂ ਦੇ ਲਈ ਫ੍ਰੈਂਚ ਭਾਸ਼ਾ ਤੇ ਨਾਗਰਿਕਤਾ ਪ੍ਰੀਖਿਆ ਲਾਜ਼ਮੀ ਹੋ ਗਈਆਂ ਨੇ। ਇਹ ਨਵੇਂ ਨਿਯਮ 2024 ਦੇ ਵਿਆਪਕ ਇਮੀਗ੍ਰੇਸ਼ਨ ਕਾਨੂੰਨ ਤੋਂ ਆਉਂਦੇ ਨੇ, ਜਿਸ ਦਾ ਉਦੇਸ਼ ਲੰਬੇ ਸਮੇਂ ਦੇ ਨਿਵਾਸੀਆਂ ਤੇ ਨਾਗਰਿਕ ਬਣਨ ਵਾਲੇ ਵਿਅਕਤੀਆਂ ਲਈ ਏਕੀਕਰਨ ਮਿਆਰ ਨੂੰ ਮਜ਼ਬੂਤ ਕਰਨਾ ਹੈ। ਹੁਣ ਬਹੁ ਸਾਲਾ ਨਿਵਾਸ ਪਰਮਿਟ ਲਈ ਬਿਨੈਕਾਰਾਂ ਨੂੰ ਘੱਟੋ-ਘੱਟ A2 ਪੱਧਰ ਦੀ ਫ੍ਰੈਂਚ ਭਾਸ਼ਾ ਸਾਬਤ ਕਰਨੀ ਪਵੇਗੀ। ਇਹ ਨਿਯਮ ਤਨਖਾਹਦਾਰ ਕਰਮਚਾਰੀ, ਪਰਿਵਾਰਕ ਜੀਵਨ ਪਰਮਿਟ ਧਾਰਕ, ਉਦਮੀ, ਸਵੈ ਰੁਜ਼ਗਾਰ ਪੇਸ਼ੇਵਰ ਅਤੇ ਵਕੀਲ, ਡਾਕਟਰ, ਆਰਕੀਟੈਕਟ ਵਰਗੇ ਨਿਯੰਤਰਿਤ ਪੇਸ਼ਿਆਂ ਉੱਤੇ ਲਾਗੂ ਹੁੰਦਾ ਹੈ। ਪਹਿਲਾਂ ਬਿਨੈਕਾਰ ਨੂੰ ਸਿਰਫ ਇਹ ਦਿਖਾਉਣਾ ਪੈਂਦਾ ਸੀ ਕਿ ਉਹ ਫ੍ਰੈਂਚ ਸਿੱਖ ਰਹੇ ਨੇ। 10 ਸਾਲਾ ਨਿਵਾਸ ਕਾਰਡ ਦੇ ਲਈ ਹੁਣ ਭਾਸ਼ਾ ਪੱਧਰ A2 B1 ਕੀਤਾ ਗਿਆ। ਇਸ ਦੇ ਨਾਲ ਨਾਲ ਫ੍ਰੈਂਚ ਨਾਗਰਿਕਤਾ ਦੇ ਲਈ ਲੋੜ B1 ਤੋਂ B2 ਹੋ ਗਈ ਹੈ। ਭਾਸ਼ਾ ਟੈਸਟ ਪ੍ਰਮਾਣਿਤ ਡਿਪਲੋਮਾ ਜਾਂ ਫਿਰ ਕਾਫੀ ਫ੍ਰੈਂਚ ਸਕੂਲਿੰਗ ਦਾ ਸਬੂਤ ਮੰਨਿਆ ਜਾਵੇਗਾ। ਕੁਝ ਸ਼੍ਰੇਣੀਆਂ ਜਿਵੇਂ ਕਿ ਬਹੁ ਸਾਲਾ ਪ੍ਰਤਿਭਾ ਪਰਮਿਟ, ਇੰਟਰਾ ਕਾਰਪੋਰੇਟ ਟ੍ਰਾਂਸਫਰ, ਸ਼ਰਨਾਰਥੀ ਤੇ ਕੁਝ ਅੰਤਰਰਾਸ਼ਟਰੀ ਸਮਝੌਤੇ ਦੇ ਲਾਭਪਾਤਰੀ ਇਹਨਾਂ ਨਵੇਂ ਉੱਚ ਭਾਸ਼ਾ ਮਿਆਰਾਂ ਤੋਂ ਛੂਟ ਪ੍ਰਾਪਤ ਨੇ। ਭਾਸ਼ਾ ਟੈਸਟ ਤੋਂ ਇਲਾਵਾ ਨਵੇਂ ਨਿਯਮਾਂ ਦੇ ਤਹਿਤ ਗੈਰ ਯੂਰਪੀ ਨਾਗਰਿਕਾਂ ਨੂੰ ਹੁਣ ਇੱਕ ਨਾਗਰਿਕ ਪ੍ਰੀਖਿਆ ਵਜੋਂ ਪਾਸ ਕਰਨੀ ਪਵੇਗੀ। ਇਹ 45 ਮਿੰਟ ਦਾ ਬਹੁ ਚੋਣ ਵਾਲਾ ਟੈਸਟ ਹੁੰਦਾ ਹੈ, ਜਿਸ ਲਈ ਘੱਟੋ-ਘੱਟ 80% ਸਕੋਰ ਲਾਜ਼ਮੀ ਹੈ। ਇਸ ਟੈਸਟ ਦੇ ਵਿੱਚ ਫਰਾਂਸ ਦੇ ਗਣਤੰਤਰ ਸਿਧਾਂਤ, ਨਿਵਾਸੀਆਂ ਦੇ ਅਧਿਕਾਰ ਅਤੇ ਫਰਜ਼ ਸ਼ਾਮਲ ਹੁੰਦੇ ਨੇ। ਛੋਟੇ ਪਰਮਿਟ ਨਿਭਾਉਣ ਵਾਲੇ, ਕੁਝ ਅੰਤਰਰਾਸ਼ਟਰੀ ਸਮਝੌਤਿਆਂ ਦੇ ਲਾਭਪਾਤਰੀ, 65 ਸਾਲ ਤੋਂ ਵੱਧ ਉਮਰ ਦੇ ਵਿਅਕਤੀ ਅਤੇ ਅਪਾਹਜ ਜਾਂ ਪੁਰਾਣੀ ਸਿਹਤ ਸਥਿਤੀ ਵਾਲੇ ਵਿਅਕਤੀ ਇਸ ਟੈਸਟ ਤੋਂ ਛੂਟ ਪ੍ਰਾਪਤ ਕਰ ਸਕਦੇ ਨੇ। ਜੇਕਰ ਕੋਈ ਬਿਨੈਕਾਰ ਨਵੀਆਂ ਭਾਸ਼ਾ ਜਾਂ ਨਾਗਰਿਕਤਾ ਦੀਆਂ ਲੋੜਾਂ ਪੂਰੀ ਕਰਨ ਦੇ ਵਿੱਚ ਅਸਫਲ ਰਹਿੰਦਾ ਹੈ, ਤਾਂ ਉਹ ਸੰਬੰਧਿਤ ਪਰਮਿਟ ਜਾਂ ਨਾਗਰਿਕਤਾ ਦੇ ਲਈ ਯੋਗ ਨਹੀਂ ਹੋਵੇਗਾ। ਇਸ ਸਥਿਤੀ ਦੇ ਵਿੱਚ ਉਹਨਾਂ ਨੂੰ ਅਸਥਾਈ ਪਰਮਿਟਾਂ ਤੇ ਹੀ ਰਹਿਣਾ ਪੈ ਸਕਦਾ ਹੈ, ਜਿਸ ਦੇ ਨਵੀਨੀਕਰਨ ਉੱਤੇ ਸੀਮਾਵਾਂ ਹੁੰਦੀਆਂ ਨੇ ਅਤੇ ਜੋ ਸੰਭਾਵੀ ਤੌਰ ਤੇ ਠਹਿਰਨ ਸਮੇਂ ਨੂੰ ਘਟਾ ਸਕਦੀਆਂ ਨੇ। ਫਰਾਂਸ ਦੇ ਨਵਾਂ ਇਮੀਗ੍ਰੇਸ਼ਨ ਫਰੇਮਵਰਕ 1 ਜਨਵਰੀ 2026 ਤੋਂ ਪੂਰੀ ਤਰ੍ਹਾਂ ਲਾਗੂ ਹੋ ਗਿਆ, ਜਿਸ ਦੇ ਵਿੱਚ ਪਹਿਲਾਂ ਕਈ ਪੜਾਵਾਂ ਦੇ ਵਿੱਚ ਨਵੇਂ ਨਿਯਮਾਂ ਨੂੰ ਅਮਲ ਦੇ ਵਿੱਚ ਲਿਆਂਦਾ ਗਿਆ ਸੀ। ਕੁੱਲ ਮਿਲਾ ਕੇ ਇਹ ਨਵਾਂ ਨਿਯਮ ਫਰਾਂਸ ਦੇ ਵਿੱਚ ਲੰਬੇ ਸਮੇਂ ਦੇ ਲਈ ਰਿਹਾਇਸ਼ ਜਾਂ ਨਾਗਰਿਕਤਾ ਚਾਹੁਣ ਵਾਲੇ ਵਿਦੇਸ਼ੀਆਂ ਦੇ ਲਈ ਇੱਕ ਅਹਿਮ ਪਰਿਵਰਤਨ ਹੈ। ਭਾਸ਼ਾ ਤੇ ਨਾਗਰਿਕਤਾ ਦੀਆਂ ਉੱਚ ਲੋੜਾਂ ਦੇ ਨਾਲ ਫਰਾਂਸ ਇਹ ਯਕੀਨੀ ਬਣਾਉਂਦਾ ਹੈ ਕਿ ਨਵੇਂ ਨਿਵਾਸੀ ਦੇਸ਼ ਦੇ ਸਮਾਜ ਅਤੇ ਕਾਨੂੰਨੀ ਮਿਆਰਾਂ ਦੇ ਨਾਲ ਪੂਰੀ ਤਰ੍ਹਾਂ ਏਕੀਕ੍ਰਿਤ ਹੋ ਸਕਣ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।